ਹਾਏ, ਕਿੰਨੇ ਦਿਨ ਹੋ ਗਏ ਸੱਟ ਲੱਗੀ ਨੂੰ, ਕਿਤੇ ਇਹਨੂੰ ਇੰਨਾ ਨਹੀਂ ਵੀ ਕਿਤੇ ਮੈਂ ਇਹਦੀ ਧੀ ਨੂੰ ਫੋਨ ਕਰਕੇ ਸੱਦ ਦਵਾਂ, ਆਣ ਕੇ ਮੈਨੂੰ ਮਿਲ ਜੇ। ਕਿਤੇ ਸੌ ਦੁੱਖ ਦੀ ਸੁੱਖ ਦੀ ਹੁੰਦੀ ਆ। ਚਲੋ ਬੰਦੇ ਦਾ ਦਿਲ ਹੀ ਹੋਰ ਹੋਰ ਹੋ ਜਾਂਦਾ ਧੀ ਪੁੱਤ ਆਵੇ ਤੇ। ਨਾ ਕਿਤੇ ਕੁੜੀ ਨੂੰ ਫੋਨ ਕੀਤਾ, ਨਾ ਮੇਰੀ ਮੁੰਡੇ ਨਾਲ ਗੱਲ ਕਰਾਉਂਦੀ ਆ। ਕੀ ਮੈਂ ਕਰਾਂ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਇਹਦੀ, ਕਿੱਦਾਂ ਦੀ ਜਨਾਨੀ ਆ, ਕਿੱਦਾਂ ਦਾ ਇਹਦਾ ਦਿਲ ਆ। ਐਡਾ ਰੂਹ ਪ੍ਰਸ਼ਟ ਵਾ, ਕੋਈ ਤਰਸ ਨਹੀਂ ਕਿਸੇ ਦਾ ਵੀ ਚੱਲ ਉਹ ਮੰਜੀ ਤੇ ਪਈ ਆ ਸੱਟ ਲਵਾ ਕੇ ਗੋਡੇ ਤੇ, ਤੇ ਚੱਲ ਮੈਂ ਆਖਾਂ ਉਹਦੀ ਧੀ ਆਣ ਕੇ ਮਿਲ ਜੇ ਉਹਨੂੰ। ਨਾ ਭਾਈ, ਇਹ ਨਹੀਂ ਨਾਂ ਲੈਂਦੀ ਕਿਸੇ ਗੱਲ ਦਾ ਵੀ। ਚਲੋ ਕੀ ਕਰਨਾ ਫਿਰ, ਹੁਣ ਮੁੰਡਾ ਆਉਂਦਾ ਨਾ ਉਹਦੇ, ਉਹਨੂੰ ਆਨੇ ਵੀ ਪੁੱਤ ਮੇਰੀ ਭੂਆ ਆਪਣੀ ਨਾਲ ਗੱਲ ਕਰਾ। ਉਹ ਆਉਂਦਾ ਤੇ ਉਹਦੇ ਨਾਲ ਕਰਨੀ ਆ ਗੱਲ, ਇਹਨੇ ਕਿੱਥੇ ਕਰਾਉਣੀ ਆ, ਇਹ ਨਹੀਂ ਧਿਆਨ ਦਿੰਦੀ ਮੇਰੇ ਵੱਲ। ਹਾਂ, ਚਲੋ ਮਰਜ਼ੀ ਇਹਦੀ, ਕੋਈ ਗੱਲ ਨਹੀਂ। ਥੋੜੀ ਵੇਖਨੀ ਆ ਆਵਾਜ਼ ਮਾਰ ਕੇ, ਜੇ ਤੇ ਕਿਤੇ ਉਹਦੇ ਮਨ ਮਿਹਰ ਪੈ ਗਈ, ਸ਼ਾਇਦ ਗੱਲ ਕਰਾ ਹੀ ਦਵੇ। ਆਵਾਜ਼ ਮਾਰਨੀ ਆ ਤੇ ਕਿਤੇ ਰਸੋਈ 'ਚ ਕੰਮ ਲੱਗੀ ਹੋਣੀ ਆ। ਨੀ ਜੀਵਨ, ਇਹ ਜੀਵਨ।
ਹਾਂਜੀ।
ਗੱਲ ਸੁਣ ਹਾਂ ਮੇਰੀ ਆਣ ਕੇ ਪੁੱਤ।
ਆ ਗਈ, ਇੱਕ ਮਿੰਟ।
ਅੱਛਾ, ਫਿਰ ਗੱਲ ਸੁਣ ਮੇਰੀ।
ਦੱਸੋ, ਕੰਮ ਡਈ ਸੀ ਕਰਨ ਮੈਂ।
ਅੱਛਾ, ਚਲੋ ਕੰਮ ਤੇ ਹੈਗਾ ਵਾ, ਦੱਸਣਾ ਕੀ ਆ ਮੈਂ। ਮੈਂ ਕਿਹਾ ਤੂੰ ਉਹਨੂੰ ਫੋਨ ਹੀ ਕਰਦੀ ਕੁੜੀ ਨੂੰ, ਆਣ ਕੇ ਮੈਨੂੰ ਮਿਲ ਹੀ ਜਾਂਦੀ ਘੜੀ ਦੀ ਘੜੀ।
ਲੈ ਦੱਸ, ਉਹਨੇ ਆਣ ਕੇ ਜਿਹੜਾ ਗੋਡਾ ਬਣਾ ਜਾਣਾ ਵਾ ਮਿੰਟ ਵਿੱਚ। ਕੁੜੀ ਨੂੰ ਫੋਨ ਕਰਦੇ ਚੁੱਕ ਕੇ, ਕੁੜੀ ਨੂੰ ਫੋਨ ਕਰਦੇ ਦਵਾ ਦਵ। ਉਹਦੀ ਵੀ ਘਰ ਸੱਸ ਹੈਗੀ ਆ, ਉਹਨੇ ਉਹਨੂੰ ਨਹੀਂ ਸਾਂਭਣਾ? ਵਿਹਲੀ ਆ ਕੁੜੀ। ਜਦੋਂ ਕੁੜੀਆਂ ਵਿਆਹ ਦਈਏ ਨਾ, ਫਿਰ ਕੁੜੀਆਂ ਵੱਲ ਧਿਆਨ ਨਹੀਂ ਕਰੀਦਾ ਹੁੰਦਾ। ਇੱਥੇ ਧਿਆਨ ਰੱਖੋ ਆਪਣਾ। ਰੋਟੀ ਪਾਣੀ ਨਹੀਂ ਮਿਲਣ ਡਿਆ? ਟਾਈਮ ਨਾਲ ਮਿਲਣ ਡਿਆ ਨਾ ਮੰਜੇ ਦੇ ਉੱਤੇ? ਐਵੇਂ ਜਾਣ ਬੁੱਝ ਕੇ ਕੁੜੀ ਨੂੰ ਫੋਨ ਕਰਦੇ, ਮੇਰੀ ਕੁੜੀ ਨੂੰ ਫੋਨ ਕਰਦੇ, ਬਸ ਅੱਤ ਚੁੱਕੀ ਆ।
ਰੋਟੀ ਪਾਣੀ ਦੀ ਕਿਹੜੀ ਗੱਲ ਵਾ? ਰੋਟੀ ਪਾਣੀ ਮਿਲਣ ਡਿਆ ਮੈਨੂੰ ਮੰਜੇ ਤੇ। ਮੈਂ ਆਂਦੀ ਮੈਨੂੰ ਮੰਜੇ ਤੇ ਮਿਲੇ? ਨਾ ਮੈਨੂੰ ਸੱਟ ਲੱਗਦੀ ਤੇ ਨਾ ਮੈਨੂੰ ਮੰਜੇ ਤੇ ਮਿਲਦਾ। ਮੈਂ ਤੇ ਆਪ ਪਕਾ ਕੇ ਖਵਾਲਦੀ ਹਾਂ ਸਾਰੇ ਟੱਬਰ ਨੂੰ, ਹੈਂ। ਤੇ ਕੁੜੀ ਨੂੰ ਮੈਂ ਇਹ ਤੇ ਨਹੀਂ ਆਂਦੀ ਵੀ ਕੁੜੀ ਮੈਨੂੰ ਰੋਟੀ ਪਾਣੀ ਨਹੀਂ ਮਿਲਦਾ। ਕੁੜੀ ਨੂੰ ਤੇ ਓਦਾਂ ਮੇਰਾ ਦਿਲ ਕਰਦਾ ਵੀ ਚੱਲ ਆਵੇ ਤੇ ਮੈਨੂੰ ਮਿਲ ਜਾਂਦੀ। ਉਹਨੇ ਕਿਹੜੀ ਇੱਥੇ ਬਹਿ ਰਹਿਣਾ ਵਾ? ਜੇ ਸੱਸ ਉਹਦੀ ਆ ਤੇ ਸੱਸ ਉਹਦੀ ਤੁਰੀ ਫਿਰਦੀ ਆ, ਫਿਰ ਕੀ ਹੋਇਆ ਜੇ ਘੜੀ ਆ ਜੂਗੀ ਤੇ?
ਨਾ
ਓਦਾਂ ਹੀ ਤੇਰਾ ਜੀ ਨਹੀਂ ਕਰਦਾ ਵੀ ਘਰ ਕੁੜੀ ਵੜੇ ਨਾ ਇੱਥੇ ਵਿਹੜੇ।
ਵੇਖਾਂ।
ਆਹੋ।
ਕਿੱਡੀ ਉਦਰੀ ਮਾਤਾ ਕੁੜੀ ਖਣੋ, ਹੈਂ?
ਉਧਰ ਦਾ ਹੀ ਆ, ਧੀਆਂ ਤੋਂ ਬਗੈਰ ਉਧਰ ਹੀ ਜਾਂਦੀਆਂ ਮਾਵਾਂ।
ਮੇਰੀ ਗੱਲ ਸੁਣੋ, ਕੁਛ ਕਿਤੇ ਆਖਰ ਨਹੀਂ ਆ ਚੱਲੀ, ਕਿਤੇ ਨਹੀਂ ਫੋਨ ਕਰਨਾ ਉਹਨੂੰ। ਕੋਈ ਗੱਲ ਨਹੀਂ, ਲੱਗ ਜੂਗਾ ਪਤਾ ਹੌਲੀ ਨਾ ਤੇ ਆਪੇ ਆ ਜੂਗੀ। ਕਾਹਲੀ ਕਾਹਲੀ ਫੋਨ ਕਰ ਦੋ ਦਵਾ ਦਵਾ ਉਹਨੂੰ। ਪਤਾ ਨਹੀਂ ਹੋਰ ਕੋਈ ਕੰਮ ਹੈ ਨਹੀਂ ਹੁਣ, ਬੈਠਿਆਂ ਵੇਲੇ ਬਸ ਆਹੋ ਸੋਚਾਂ ਦਿਮਾਗ 'ਚ ਆਈ ਜਾਂਦੀਆਂ ਵੀ ਕੁੜੀ ਆ ਜੇ ਲਾਗੇ ਮੇਰੇ ਬਹਿ ਜੇ ਤੇ ਚੁਗਲੀਆਂ ਕਰੀਏ ਮਾਵਾਂ ਧੀਆਂ, ਹਨਾ?
ਚੁਗਲੀਆਂ ਕਰੀਏ, ਚੁਗਲੀਆਂ ਕਾਹਦੀਆਂ ਕਰਨੀਆਂ ਸੀ ਤੇਰੀਆਂ? ਗੱਲਾਂ ਤੇ ਆਪਣੇ ਦੁੱਖ ਸੁੱਖ ਨਹੀਂ ਮੁੱਕਦੇ।
ਤੇਰੀ ਚੁਗਲੀ ਕਰਕੇ ਕੀ ਲੈਣਾ ਸੀ, ਹੈਂ?
ਮੈਨੂੰ ਪਤਾ ਵਾ।
ਆਹ।
ਸਾਰਾ ਪਤਾ ਮੈਨੂੰ, ਮੈਂ ਆਪਣੇ ਕੰਨੀ ਸੁਣੀਆਂ ਵਾ। ਭੁਲੇਖਾ ਨੀਗਾ ਮੈਨੂੰ ਕਿਸੇ ਗੱਲ ਦਾ। ਆਹੋ, ਜੋ ਮਰਜ਼ੀ ਕਹੀ ਜਾਓ ਤੁਸੀਂ। ਚੁੱਪ ਕਰਕੇ ਨਾ ਆਰਾਮ ਕਰੋ। ਆਹ ਲੰਗਰ ਪ੍ਰਸ਼ਾਦਾ ਪਕਾਉਣ ਡਈ ਆ, ਪਕਾ ਲੈਣ ਦੋ ਮੈਨੂੰ।
ਲੈ, ਲੰਗਰ ਪ੍ਰਸ਼ਾਦਾ ਪਕਾਉਣ ਡਈ।
ਹਾਂ, ਵਿੱਚੇ ਆਵਾਜ਼ਾਂ ਮਾਰੀ ਜਾਣੀਆਂ ਹੁੰਦੀਆਂ।
ਅਹਿਸਾਨ ਕਰਨ ਡਈ ਆ ਮੈਨੂੰ, ਹੈਂ, ਵੇਖ ਤੂੰ ਇਹਦੀ ਗੱਲ। ਇਹਨੂੰ ਇਹੋ ਹੀ ਆ ਵੀ ਕੁੜੀ ਨਾ ਕਿਤੇ ਇੱਥੇ ਆ ਜਾਏ। ਦੱਸ ਕੁੜੀ ਨੇ ਇੱਥੇ ਕਿਹੜੀ ਬਹਿ ਰਹਿਣਾ ਈ? ਆਏਗੀ ਘੜੀ ਦੋ ਘੜੀਆਂ ਬਹੇਗੀ ਵਿਚਾਰੀ ਤੇ ਚਲੀ ਜਾਏਗੀ ਪਤਾ ਲੈ ਕੇ। ਨਾ ਜੀ, ਇਹ ਕਿਤੇ ਨਾਂ ਨਹੀਂ ਲੈਣਾ ਇਸ ਜਨਾਨੀ ਨੇ, ਬੜੀ ਵੱਧ ਵਾ ਇਹ। ਇਹਦੋਂ ਗੱਲੋਂ ਬਹੁਤ ਭੈੜੀ ਆ ਇਹ। ਇਹਨੇ ਨਹੀਂ ਕਿਸੇ ਦੀ ਸੁਣਨੀ। ਚਲੋ ਮਰਜ਼ੀ ਇਹਦੀ, ਆਪੇ ਕਿਤੇ ਆਜੂ ਵਿਚਾਰੀ ਸੁਣ ਗਿਣ ਕੇ ਕਿਸੇ ਕੋਲ। ਕੀ ਕਰਨਾ ਫਿਰ ਹੁਣ।
ਵੇਖਾਂ ਮਾਈ ਦੇ ਲੱਛਣ, ਹੈਂ? ਮੇਰੀ ਕੁੜੀ ਨੂੰ ਫੋਨ ਕਰਦੇ ਚੁੱਕ ਕੇ ਦਵਾ ਦਵ। ਨਾ ਕੁੜੀ ਬਿਨਾਂ ਤਾਂ ਜੀ ਨਹੀਂ ਲੱਗਦਾ ਭਲਾ। ਕਿਦਾਂ ਚੜ੍ਹ ਕੇ ਮੰਜੇ ਤੇ ਬੈਠੀ ਕੰਬਲ ਤਾਣ ਕੇ। ਤੇ ਇਹਦਾ ਇਰਾਦਾ ਹੋਣਾ ਵੀ ਆਣ ਕੇ ਤੇ ਡੋਲਾ ਦੂਜਾ ਵੀ ਬਹਿ ਜੇ, ਹੈਂ? ਨਾ ਮੇਰੇ ਕਰਮਾਂ 'ਚ ਇਹੋ ਕੁਛ ਵਾ। ਅੱਗੇ ਵਾਹਵਾ ਟੌਰ ਨਾਲ ਆਰਾਮ ਨਾਲ ਬਹਿੰਦੀ ਸੀਗੀ, ਪੱਕੀ ਪਕਾਈ ਰੋਟੀ ਮਿਲਦੀ ਸੀ, ਸਫਾਈਆਂ ਹੋਈਆਂ ਮਿਲਦੀਆਂ ਸੀਗੀਆਂ। ਆਹ ਤੇ ਪਵਾੜਾ ਹੀ ਪੈ ਗਿਆ ਮੇਰੇ ਭਾ ਦਾ। ਤੇ ਜੇ ਕੁੜੀ ਆ ਗਈ ਨਾ, ਉਹਨੇ ਕਿਹੜਾ ਕੱਖ ਭੰਨ ਕੇ ਦੋਹਰਾ ਕਰਨਾ। ਉਹ ਵੀ ਮਾਂ ਦੇ ਲਾਗੇ ਬਹਿ ਕੇ ਉੱਥੇ ਫੁੰਮਣੀਆਂ ਪਾਉਣੀਆਂ। ਕਦੀ ਤੈਨੂੰ ਮੈਂ ਗਰਮ ਪਾਣੀ ਲਿਆ ਦਾਂ, ਕਦੀ ਮਾਂ ਤੈਨੂੰ ਠੰਡਾ ਪਾਣੀ ਲਿਆ ਦਾਂ, ਕਦੀ ਦੁੱਧ ਚ ਇਲਾਇਚੀਆਂ ਪਾ ਦਾਂ। ਆਹੋ ਕੰਮ ਹੀ ਕਰਨੇ, ਆਣ ਕੇ ਸਾੜਨਾ ਹੀ ਆ ਮੈਨੂੰ। ਮੈਂ ਤਾਂ ਨਹੀਂ ਨਾ ਹੀ ਆਵੇ ਅਜੇ ਤੇ ਚੰਗੀ ਗੱਲ ਆ। ਉਦਾਂ ਜਿਹੜੇ ਹਿਸਾਬ ਨਾਲ ਇਹ ਲੱਗੀ ਆ ਨਾ, ਇਹਨੇ ਫੋਨ ਕਰਾ ਦੇਣਾ ਵਾ। ਚੱਲ ਕੋਈ ਨਹੀਂ, ਕਰਾ ਦੂਗੀ ਤੇ ਫਿਰ ਵੇਖੀ ਜਾਊਗੀ। ਵੇਖਾਂ ਤਾਂ ਸਹੀ, ਚੌਲ ਬਣ ਗਏ ਆ।
ਚੱਲ, ਅੱਜ ਸਮਾਨ ਤੇ ਪਾ ਲਿਆ ਏ, ਮੰਮੀ ਨੂੰ ਤੇ ਪੁੱਛਿਆ ਨਹੀਂ ਐ। ਚੱਲ ਕੋਈ ਨਹੀਂ, ਇਹਨਾਂ ਨੂੰ ਕਹਿੰਨੀ ਆ ਮੰਮੀ ਨੂੰ ਪੁੱਛ ਕੇ।
ਇਹ ਕਾਹਦੇ ਲਈ ਬੰਦ ਕਰਨ ਡਈ ਆ?
ਮੰਮੀ, ਮੈਂ ਨਾ ਪਿੰਡ ਚੱਲੀ ਸੀ, ਮੰਮੀ ਦੇ ਕੱਲ ਦੀ ਸੱਟ ਲੱਗ ਗਈ ਆ।
ਪਿੰਡ ਤੂੰ ਰੋਜ਼ ਹੀ ਤੁਰੀ ਰਹਿਨੀ ਆ?
ਰੋਜ਼ ਨਹੀਂ ਤੁਰੀ ਰਹਿੰਦੀ, ਮੰਮੀ ਦੇ ਰਾਤ ਦੀ ਬੜੀ ਸੱਟ ਲੱਗੀ ਆ। ਮੈਨੂੰ ਫੋਨ ਆਇਆ ਸੀ ਤੇ ਮੇਰੇ ਕੋਲ ਨਾ ਰਾਤ ਮੈਨੂੰ ਨੀਂਦ ਨਹੀਂ ਆਈ ਪੂਰੀ ਰਾਤ ਕਿ ਹਾਏ ਹਾਏ, ਮੰਮੀ ਦਾ ਓਦਾਂ ਬਜ਼ੁਰਗ ਸਰੀਰ ਹੈ ਤੇ ਸੱਟ ਲੱਗ ਗਈ ਤੇ ਕਿਵੇਂ
ਉੱਥੇ ਤੇਰੀ ਭਰਜਾਈ ਸਾਂਭਣ ਵਾਲੀ ਨਹੀਂ ਗੀ?
ਭਰਜਾਈ ਤੇ ਹੈਗੀ ਆ, ਪਰ ਧੀਆਂ ਦਾ ਤੇ ਮਾਂ ਦਾ ਤੁਹਾਨੂੰ ਪਤਾ ਹੀ ਹੈ ਏਕਾ ਹੁੰਦਾ ਹੈ।
ਬੈਗ ਤੇ ਰੋਜ਼ ਹੀ ਤਿਆਰ ਰਹਿੰਦਾ।
ਮੰਮੀ।
ਹਾਂ।
ਮੰਮੀ ਦੇ ਤੇ ਸੱਟ ਲੱਗੀ ਹੈ, ਹੁਣ ਤੇ ਮੇਰਾ ਜਾਣਾ ਬਣਦਾ ਹੀ ਹੈ। ਤੁਹਾਨੂੰ ਤੇ ਪਤਾ ਹੀ ਹੈ, ਕਿਸੇ ਦਾ ਨਾ ਦੁੱਖ ਸੁੱਖ ਵੇਖੀਦਾ ਹੁੰਦਾ, ਇਹ ਨਹੀਂ ਆਪਣੀਆਂ ਗੱਲਾਂ ਮਾਰੀਦੀਆਂ ਹੁੰਦੀਆਂ।
ਤੇ ਭਰਜਾਈ ਨਹੀਂ ਉੱਥੇ ਧਿਆਨ ਰੱਖਦੀ?
ਭਰਜਾਈ ਆਪਣੀ ਜਗ੍ਹਾ, ਮੈਂ ਆਪਣੀ ਜਗ੍ਹਾ। ਜੇ ਮੈਂ ਭਲਕੇ ਨਾ ਗਈ, ਕੱਲ ਨੂੰ ਕੀ ਕਹੇਗਾ ਸ਼ਰੀਕਾ ਤੇ ਗਵਾਂਢ ਕੀ ਕਹਿਣਗੇ, ਲੈ ਇੱਕੋ ਇੱਕ ਕੁੜੀ ਹੈ ਤੇ ਉਹ ਕਿਤੇ ਮਾਂ ਦਾ ਹਾਲ ਚਾਲ ਪੁੱਛਣ
ਤੇ ਲੋਕੀ ਇਹ ਨਹੀਂ ਆਂਦੀਆਂ ਮੁੜ ਕੇ ਵੀ ਇੱਥੇ ਰੋਜ਼ ਦੇ ਰੋਜ਼ ਕੁੜੀ ਤੁਰੀ ਰਹਿੰਦੀ ਇੱਥੇ।
ਤੇ ਕੋਈ ਗੱਲ ਨਹੀਂ, ਮੈਂ ਆਪਣੇ ਘਰ ਜਾਨੀ ਆ, ਇਹ ਚ ਕਿਹੜੀ ਗੱਲ ਹੈ?
ਹਾਂ।
ਜਿੰਨੇ ਕਹਿਣਾ ਉਹਨੇ ਤੇ ਕਹਿ ਹੀ ਲੈਣਾ।
ਅੱਜ ਨਹੀਂ ਜਾਣਾ, ਠੀਕ ਆ?
ਮੰਮੀ, ਅੱਜ ਜਾਣਾ, ਦੱਸ ਮੈਂ ਤਿਆਰੀ ਕਰਕੇ ਹਟੀ ਆ। ਲੋਕਾਂ ਦੇ ਕਿਹੜੇ ਮੂੰਹ ਫੜੇ ਜਾਂਦੇ, ਲੋਕੀ ਤੇ ਬਥੇਰੀਆਂ ਗੱਲਾਂ ਕਰਦੇ ਆ।
ਹਾਂ।
ਪਰ ਮੰਮੀ, ਤੁਸੀਂ ਨਾ ਆਹ ਗੱਲ ਚੰਗੀ ਨਹੀਂ ਕੀਤੀ। ਤੁਹਾਨੂੰ ਪਤਾ ਕਿ ਮੇਰੀ ਮੰਮੀ ਠੀਕ ਨਹੀਂ, ਤੁਸੀਂ ਅੱਗੇ ਮੈਨੂੰ ਇਦਾਂ ਬੋਲਣ ਦੇ ਹੋ।
ਨਹੀਂ ਜਾਣਾ, ਜੇ ਮੈਂ ਕਹਿ ਤਾ, ਬਸ ਕਹਿ ਤਾ ਫਿਰ ਮੁੜ ਕੇ, ਠੀਕ ਆ?
ਠੀਕ ਆ।
ਆਹੋ।
ਰਮਨ।
ਹਾਂਜੀ।
ਕੀ ਗੱਲ ਆ, ਮੂੰਹ ਜਿਹਾ ਵੱਟ ਕੇ ਬੈਠੀ ਆ?
ਕੀ ਮੂੰਹ ਕੀ ਵਟਣਾ, ਮੰਮੀ ਆਏ ਸੀ ਮੇਰੇ ਕੋਲ।
ਹਾਂ।
ਕਹਿੰਦੇ ਕਿੱਥੇ ਚੱਲੀ ਆ? ਮੈਂ ਕਿਹਾ ਮੰਮੀ ਦੇ ਸੱਟ ਲੱਗੀ ਹੈ ਤੇ ਪਤਾ ਲੈਣ ਜਾਣਾ ਹੀ ਹੈ। ਕਹਿੰਦੇ ਨਹੀਂ ਜਾਣਾ ਤੇ ਨਹੀਂ ਜਾਣਾ।
ਤੇ ਤੂੰ ਮੈਨੂੰ ਆਵਾਜ਼ ਮਾਰ ਲੈਂਦੀ।
ਮੈਂ ਦੱਸ ਕੀ ਕਰਾਂ, ਕਿਸੇ ਦਾ ਦੁੱਖ ਸੁੱਖ ਵੀ ਨਹੀਂ ਮੰਮੀ ਕੋਲ ਦੇਖਿਆ ਜਾਂਦਾ। ਜੇ ਇਹ ਤੁਹਾਡੀ ਮਾਂ ਹੈ ਤੇ ਉਹ ਮੇਰੀ ਮਾਂ ਨਹੀਂ ਹੈਗੀ? ਸੱਟ ਲੱਗੀ, ਬਜ਼ੁਰਗ ਸਰੀਰ ਆ, ਭਰਜਾਈ ਹੈਗੀ ਹੈ ਜੀ। ਦੱਸ, ਭਰਜਾਈ ਤੇ ਆਪਣੀ ਜਗ੍ਹਾ, ਮੈਂ ਆਪਣੀ ਜਗ੍ਹਾ। ਇਹੋ ਜਿਹੇ ਨਾ ਮੰਮੀ ਪਖੰਡ ਬੜੇ ਹੀ ਕਰਦੀ ਹੈ ਜਦੋਂ ਕਿਤੇ ਜਾਣਾ ਹੁੰਦਾ।
ਚੱਲ ਠੀਕ ਆ, ਬਹੁਤਾ ਰੌਲਾ ਨਾ ਪਾ, ਮੇਰੀ ਗੱਲ ਸੁਣ, ਤੂੰ ਇੱਥੇ ਬੈਠ। ਮੰਮੀ ਹੁਣ ਕਿੱਥੇ ਗਈ ਆ?
ਮੈਨੂੰ ਕੀ ਪਤਾ, ਕਿ ਗਈ ਹੋਣੀ ਕਿਤੇ ਚੁਗਲੀਆਂ ਕਰਨ। ਸਾਰੀ ਦਿਹਾੜੀ ਕੋਈ ਕੰਮ ਨਹੀਂ, ਕਿਤੇ ਲੈਣਾ ਨਹੀਂ ਦੇਣਾ ਨਹੀਂ, ਕੋਈ ਰੋਟੀ ਨਹੀਂ ਬਣਾਣੀ, ਕੋਈ ਟੁੱਕ ਨਹੀਂ ਬਣਾਉਣਾ ਤੇ ਬਸ ਫੇਰਾ ਤੋਰਾ ਰੱਖੀ ਜਾਣਾ। ਤੇ ਜੇ ਹੁਣ ਮੇਰੀ ਮਾਂ ਨਹੀਂ ਠੀਕ ਤੇ ਇਹ 'ਚ ਕਿਹੜੀ ਗੱਲ ਆ? ਮੇਰੇ ਕੋਲ ਨਹੀਂ ਘਰ ਦਾ ਕੰਮ ਨਹੀਂ ਹੋਣਾ? ਘਰ ਦਾ ਕੰਮ ਕਿਉਂ ਨਹੀਂ ਹੋਣਾ?
ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਮੈਂ ਮੰਮੀ ਨਾਲ ਗੱਲ ਕਰ ਆਉਣਾ ਵਾ।
ਆਹੋ, ਕਹਿ ਦੋ ਤੂੰ ਕਿ ਤਾਏ ਦੀ ਨੂੰਹ ਹੈਗੀ ਆ, ਆਪੇ ਆਣ ਕੇ ਰੋਟੀ ਬਣਾ ਦਿਆਗੀ।
ਆਹੋ,
ਆਪ ਮੰਮੀ ਬੈਠੀ ਰਵੇ ਮਹਾਰਾਜਾ ਵਾਂਗੂ।
ਉਹ ਤੂੰ ਦਿਲ ਨਾ ਛੱਡ, ਕੋਈ ਨਹੀਂ ਹੁੰਦਾ, ਮੈਂ ਪੁੱਛ ਲੈਣਾ ਵਾ, ਕਰ ਲੈਣਾ ਗੱਲ।
ਜਾਓ, ਜਾ ਕੇ ਪੁੱਛੋ। ਮੈਨੂੰ ਗੁੱਸਾ ਹੀ ਬੜਾ ਚੜਿਆ, ਮੈਂ ਮੰਮੀ ਨੂੰ ਤੇ ਨਹੀਂ ਬੋਲੀ, ਪਰ ਜਾ ਕੇ ਨਾ ਪੁੱਛ ਕੇ ਆਓ ਤੁਸੀਂ।
ਵੀ ਕੋਈ ਨੀ ਗਾ। ਆਹੋ, ਮੇਰੇ ਨਾਲ ਵੱਧ ਘੱਟ ਗੱਲਾਂ ਕਰਦੀ ਫਿਰਨ ਰਹੀ ਆ। ਨਾ ਤੇ ਮੁੰਡੇ ਨੂੰ ਜਿਹੜੀ ਉਹਨੂੰ ਮੈਂ ਦੱਸਣੀ ਆ।
ਮੰਮੀ।
ਦੱਸੋ।
ਉਹ ਤੁਸੀਂ ਕਿਹੜੀ ਗੱਲੋਂ ਲੜੀ ਜਾਣ ਡੇ ਉਹਦੇ ਨਾਲ?
ਮੈਂ ਕਿਹੜੀ ਗੱਲੋਂ ਲੜੀ ਆ?
ਉਹ ਜੇ ਉਹ ਜਾਂਦੀ ਆ ਤਾਂ ਉਹਨੂੰ ਥੋੜੇ ਦਿਨ ਜਾਣ ਦੇ ਆ।
ਤੇ ਰੋਜ਼ ਦੇ ਰੋਜ਼ ਤੇ ਬੈਗ ਤੇ ਤੁਹਾਡਾ ਰੋਜ਼ ਦੇ ਰੋਜ਼ ਤਿਆਰ ਰਹਿੰਦਾ ਵਾ।
ਉਹ ਰੋਜ਼ ਰੋਜ਼ ਕਿੱਥੇ ਜਾਣ ਡੇ ਆ?
ਤੂੰ ਵੀ ਨਾਲ ਹੀ ਲੜਿਆ ਹੋਣਾ ਉਹਦੇ।
ਨਾਲ ਨਹੀਂ ਰਲਿਆ, ਮੇਰੀ ਗੱਲ ਸੁਣ, ਉਹ ਜੇ ਰਾਤ ਦਾ ਉਹਨੂੰ ਫੋਨ ਆਇਆ ਵਾ ਤੇ ਸੱਟ ਜ਼ਿਆਦਾ ਲੱਗੀ ਉਹਦੇ ਮੰਮੀ ਉਹਦੀ ਤੇ ਉਹਨੂੰ ਥੋੜੇ ਦਿਨ ਜਾਣ ਦੇ, ਕੋਈ ਗੱਲ ਨਹੀਂ।
ਕੰਮ ਕਰ ਲਿਆ ਤੂੰ?
ਕੰਮ ਕਰ ਲਏ ਆ ਜਿਹੜੇ ਕਰਨੇ ਸੀ, ਥੋੜੇ ਬਹੁਤ ਰਹਿ ਗਏ, ਬਾਕੀ ਕਰਨੇ ਹੋਣੇ।
ਪਹਿਲਾਂ ਜਾ ਕੇ ਆਪਣਾ ਕੰਮ ਕਰਿਆ ਤੇ ਫਿਰ ਜਾ ਕੇ ਫਿਰ ਵੇਖ ਲੂਗੀ, ਜੇ ਮੈਂ ਘਲਾਉਣਾ ਤਾਂ ਮੈਂ ਘਲਾ ਦੂੰਗੀ।
ਉਹ ਮੇਰੀ ਗੱਲ ਸੁਣ, ਹੁਣ ਉਹਨੂੰ ਜਾਣ ਦੇ, ਮੈਂ ਉੱਥੇ ਰਹਿਣਾ ਨਹੀਂ ਆ, ਮੈਂ ਛੱਡ ਕੇ ਤੇ ਮੈਂ ਆ ਜਾਣਾ ਵਾ।
ਹਾਂ,
ਥੋੜੇ ਦਿਨ ਲਾਉਣ ਦੇ ਇਹਨੂੰ, ਏਦਾਂ ਨਹੀਂ ਕਰੀਦਾ ਹੋਈਦਾ।
ਚੱਲ ਠੀਕ ਹੈ।
ਜੇ ਅੱਜ ਉਹ ਨਹੀਂ ਕਿ ਠੀਕ ਹੈਗੀ, ਕੱਲ ਨੂੰ ਕੋਈ ਹੋਰ ਵੀ ਗੱਲਬਾਤ ਹੋ ਸਕਦੀ ਹੈ। ਸਾਰੀ ਰਾਤ ਉਹ ਸੁੱਤੀ ਨਹੀਂ ਆ ਇਸੇ ਗੱਲ ਕਰਕੇ ਕਿ ਪਤਾ ਨਹੀਂ ਕਿੰਨੀ ਕੁ ਸੱਟ ਲੱਗੀ ਹੈ ਜਾਂ ਕੀ ਨਹੀਂ। ਸੱਚ ਪੁੱਛੋ ਤੇ ਇਹਦੀ ਭਾਬੀ ਜਿਹੜੀ ਆ ਨਾ, ਉਹ ਨਹੀਂ ਸਾਂਭਣ ਵਾਲੀ ਹੈਗੀ। ਵੇਖੀ ਕੱਲ ਜਾ ਕੇ ਕੋਈ ਹੋਰ ਨਿਕਲ ਆਉਣੀ ਹੈ। ਜੇ ਕੋਈ ਵੀ ਗੱਲਬਾਤ ਹੋਈ ਤਾਂ ਤੈਨੂੰ ਮੈਂ ਆ ਕੇ ਦੱਸਾਂਗਾ ਫਿਰ ਮੰਮੀ, ਠੀਕ ਆ?
ਚੱਲ ਠੀਕ ਹੈ।
ਆਹੋ, ਉਹਦਾ ਹਿਸਾਬ ਕਿਤਾਬ ਥੋੜਾ ਹੋਰ ਵਾ।
ਜਾਓ ਜਾਓ।
ਉਹ ਮੈਂ ਗਿਆ ਤੇ ਮੈਨੂੰ ਵੀ ਇਦਾਂ ਹੀ ਕਹਿੰਦੀ ਸੀ। ਇਸ ਕਰਕੇ ਨਾ ਮੈਨੂੰ ਉੱਧਰੋਂ ਹੋਰ ਦੇ, ਫਿਰ ਮੈਂ ਤੁਹਾਨੂੰ ਦੱਸੂਗਾ ਗੱਲ।
ਚੱਲ ਠੀਕ ਹੈ।
ਆਹੋ, ਥੋੜੇ ਦਿਨ ਲਾ ਆਉਂਦੇ, ਕੋਈ ਨਹੀਂ। ਰੋਟੀ ਪਾਣੀ ਦੀ ਗੱਲ ਨਾ ਭਾਬੀ ਨੂੰ ਕਹਿ ਦਾਂਗੇ ਉਹਨੂੰ। ਤਾਏ ਤਾਏ ਦੇ ਨੂੰ ਕਹਿ ਲਾਂਗੇ।
ਚੱਲ ਕੋਈ ਨੀ, ਉਹਨੂੰ ਮੈਂ ਆਪੇ ਕਹਿ ਲੂੰਗੀ। ਆਹ ਮੈਂ ਕਹਿ ਕੇ ਆਪੇ ਉਹਦੇ ਕੋਲ ਮੈਂ ਪਕਾ ਲੂੰਗੀ।
ਆਹੋ, ਤੁਹਾਡੇ ਲਾਗੇ ਰੋਟੀ ਬਣਾ ਦਿਆ ਕਰੂਗੀ।
ਠੀਕ ਹੈ।
ਮੈਂ ਕੋਈ ਨਹੀਂ ਜਾਣਾ ਨਹੀਂ ਕਰਨਾ, ਮੈਂ ਛੱਡ ਕੇ ਆ ਜਾਣਾ, ਮੈਂ ਰਹਿਣਾ ਥੋੜ੍ਹੀ ਉੱਥੇ। ਮੈਨੂੰ ਨਹੀਂ ਪਤਾ ਕਿੰਨੇ ਕੰਮ ਕਰਨ ਵਾਲੇ ਆ।
ਚੱਲ ਠੀਕ ਹੈ।
ਠੀਕ ਆ, ਚੱਲ ਮੈਂ ਕਹਿ ਦਿੰਦਾ ਉਹਨੂੰ, ਛੱਡ ਆਉਣਾ ਮੈਂ ਮੁੜ ਕੇ।
ਰਮਨ।
ਹਾਂਜੀ।
ਕੀ ਗੱਲ ਫੇਰ ਇਦਾਂ ਆ ਕੇ ਬਹਿ ਗਈ?
ਵੇਖ ਲਓ ਮੰਮੀ ਕਿੱਦਾਂ ਮੈਨੂੰ ਬੋਲਣ ਦੇ ਆ। ਦੱਸ, ਜੇ ਮੇਰੀ ਮਾਂ ਦੇ ਸੱਟ ਲੱਗੀ ਆ ਤੇ ਮੇਰਾ ਜਾਣਾ ਫਰਜ਼ ਨਹੀਂ ਹੈਗਾ? ਮੈਂ ਉਹਨਾਂ ਦੀ ਕੁਛ ਨਹੀਂ ਲੱਗਦੀ? ਇੱਕ ਤੇ ਮੈਨੂੰ ਕੱਲ ਦੀ ਨਾ ਗੱਲ ਸੁਣ ਕੇ ਰਾਤ ਦਾ ਫੋਨ ਤੇ ਸਾਰੀ ਰਾਤ ਨੀਂਦ ਨਹੀਂ ਆਈ। ਪਤਾ ਨਹੀਂ ਮੰਮੀ ਨੂੰ ਕਿੰਨੀ ਕੁ ਸੱਟ ਲੱਗੀ ਆ, ਉੱਤੋਂ ਮੰਮੀ ਐਦਾਂ ਮੇਰੇ ਨਾਲ ਬੋਲਣ ਦੇ ਆ।
ਉਹ ਕੋਈ ਗੱਲ ਨਹੀਂ, ਮੰਮੀ ਨੂੰ ਮੈਂ ਸਮਝਾਇਆ ਵਾ।
ਤੁਸੀਂ ਤੇ ਸਮਝਾਤਾ ਹੈ, ਪਰ ਕਿਸੇ ਦਾ ਦੁੱਖ ਸੁੱਖ ਤੇ ਵੇਖਣਾ ਚਾਹੀਦਾ ਨਾ ਮੰਮੀ ਨੂੰ।
ਕੋਈ ਗੱਲ ਨਹੀਂ, ਤੂੰ ਕੱਪੜੇ ਪਾਏ ਆ ਨਾ, ਤੂੰ ਚੱਲ ਆਪਾਂ ਚੱਲੀਏ।
ਫਿਰ ਮੈਂ ਰਹਿ ਕੇ ਆਣਾ ਦੋ ਚਾਰ ਦਿਨ, ਜਦੋਂ ਤੱਕ ਮੰਮੀ ਠੀਕ ਨਹੀਂ ਹੁੰਦੇ।
ਤੂੰ ਮੇਰੀ ਗੱਲ ਸੁਣ, ਕੱਪੜੇ ਪਾਏ ਆ ਬੈਗ ਦੇ ਵਿੱਚ ਕਿ ਨਹੀਂ ਪਾਏ?
ਮੈਂ ਕੱਪੜੇ ਪਾਏ, ਮੈਂ ਤਾਂ ਤਿਆਰੀ ਕੀਤੀ ਹੋਈ ਸਾਰੀ ਜਾਣ ਦੀ। ਮੈਨੂੰ ਕੀ ਪਤਾ ਕਿ ਮੰਮੀ ਨੂੰ ਦੱਸਣ ਜਾਣਾ ਕਿ ਮੰਮੀ ਉੱਪਰ ਚੱਲੇ ਤੇ ਮੰਮੀ ਨੇ ਅੱਗੇ ਇਹ ਸ਼ਲੋਕ ਬੋਲ ਦੇਣੇ ਆ। ਮੰਮੀ ਨੇ ਇੰਨਾ ਨਹੀਂ ਕਿਹਾ, ਹਾਂ ਪੁੱਤ ਤੇਰੀ ਮਾਂ ਦੇ ਸੱਟ ਲੱਗੀ ਆ, ਤੂੰ ਤੇ ਧੀ ਆ, ਧੀਆਂ ਦਾ ਸੌ ਦੁੱਖ ਸੁੱਖ ਵੰਡਦੀ ਆ ਆਪਣੀ ਮਾਂ ਨਾਲ, ਤੇ ਤੂੰ ਜਾ, ਭਰਜਾਈ ਆਪਣੀ ਜਗ੍ਹਾ ਤੇ ਤੂੰ ਆਪਣੀ ਜਗ੍ਹਾ। ਮੰਮੀ ਨੇ ਇੰਨੀ ਗੱਲ ਕਹੀ, ਉੱਤੋਂ ਹਾਂ ਜੀ ਮੈਂ ਕੰਮ ਕੌਣ ਪਿੱਛੋਂ ਕਰੂਗਾ, ਫਲਾਣਾ ਕੀ ਕਰੂਗਾ।
ਕੋਈ ਗੱਲ ਨਹੀਂ, ਮੈਂ ਸਮਝਾਇਆ ਮੰਮੀ ਨੂੰ।
ਸਾਰਾ ਦਿਨ ਤੇ ਚੁਗਲੀਆਂ ਨਹੀਂ ਮੰਮੀ ਦੀਆਂ ਮਾਣ, ਤੇ ਹੁਣ ਕੰਮ ਕਰਨ ਲੱਗੇ ਕਿੱਦਾਂ ਮੌਤ ਪੈ
ਚੱਲ ਹੁਣ ਤੂੰ ਕਿਉਂ ਲੇਟ ਕਰੀ ਜਾਣ ਡਈ ਆ?
ਚਲੋ ਠੀਕ ਆ।
ਜੇ ਤਿਆਰ ਵਾਂ ਤੇ ਤੂੰ ਆਪਣਾ ਸਮਾਨ ਕੱਢ।
ਚਲੋ ਠੀਕ ਆ, ਮੈਂ ਪਰਸ ਹੀ ਫੜਨਾ ਹੈ, ਮੈਂ ਤਾਂ ਤਿਆਰ ਹੀ।
ਚੱਲ ਚੱਲ, ਕੋਈ ਨਹੀਂ।
ਠੀਕ ਹੈ, ਚਲੋ।
ਹੁੰਦੇ ਰਹਿੰਦੇ ਵਾਧੇ ਘਾਟੇ, ਕਿਹੜੀ ਗੱਲ ਆ। ਆ ਜਾ ਫਟਾਫਟ।
ਲਖਬੀਰ, ਤੁਸੀਂ ਮੋਟਰਸਾਈਕਲ ਦੀ ਚਾਬੀ ਫੜ ਲਈ ਆ, ਗੱਡੀ ਦੀ ਚਾਬੀ ਨਹੀਂ ਲਈ?
ਉਹ ਮੇਰੀ ਗੱਲ ਸੁਣ, ਅੱਗੇ ਮੰਮੀ ਮਸਾਂ ਮੰਨੀ ਆ ਭੇਜਣ ਨੂੰ।
ਇੱਕ ਤੇ ਨਾ ਮਾਤਾ ਦਾ ਨਾ ਕੋਈ ਨਾ ਕੋਈ ਪੰਗਾ ਰਹਿੰਦਾ ਹੀ ਆ।
ਗੱਡੀ ਤੇ ਨਾ ਕਲੇਸ਼ ਪਾ ਕੇ ਬਹਿ ਜੀਂ, ਮੈਂ ਮੋਟਰਸਾਈਕਲ ਲੈ ਕੇ ਆਉਣਾ, ਚੱਲੀਏ ਗਾਂਹ।
ਚਲੋ ਠੀਕ ਹੈ, ਜਿੱਦਾਂ ਠੀਕ ਆ, ਲਿਆ।
ਐਵੇਂ ਹੋਰ ਹੀ ਗੱਲਾਂ ਲੈ ਕੇ ਬਹਿ ਗਈ ਆਂ।
ਚਲੋ। ਲੈ, ਬੂਹਾ ਤਾਂ ਖੁੱਲ੍ਹਾ ਹੀ ਆ।
ਚਲੋ ਫਿਰ। ਰਮਨ, ਮੇਰੀ ਗੱਲ ਸੁਣ।
ਹਾਂਜੀ।
ਮੈਨੂੰ ਚਾਹ ਵੱਲੋਂ ਨਾ ਕਹੀਂ ਇੱਥੇ।
ਕੋਈ ਨਹੀਂ, ਚਾਹ ਪੀ ਲਿਓ ਘੁੱਟ। ਹੁਣ ਦੱਸ, ਪਾਣੀ ਪੀ ਕੇ ਜਾਣਾ ਹੈ?
ਮੇਰੀ ਗੱਲ ਸੁਣ, ਮੈਂ ਤੈਨੂੰ ਛੱਡ ਕੇ ਚੱਲ ਜਾਣਾ ਵਾ।
ਚਲੋ ਅੰਦਰ ਤੇ ਚੱਲੀਏ, ਫਿਰ ਵੇਖ ਲੈਂਦੇ ਹਾਂ। ਮੰਮੀ, ਮੰਮੀ, ਕਿੱਥੇ ਹੋ ਤੁਸੀਂ? ਮੰਮੀ!
ਹਾਂ।
ਕੀ ਹੋ ਗਿਆ ਤੁਹਾਨੂੰ?
ਕੁਛ ਨਹੀਂ ਪੁੱਤ, ਹੋਣਾ ਕੀ ਆ, ਸੱਟ ਲੱਗ ਗਈ ਗੋਡੇ ਤੇ।
ਸੱਟ ਕਿੱਦਾਂ ਲੱਗ ਗਈ ਤੁਹਾਡੇ?
ਡਿੱਗ ਪਈ ਹਾਂ ਉੱਥੇ। ਸਤਿ ਸ੍ਰੀ ਅਕਾਲ ਪੁੱਤ।
ਕਿੱਥੇ ਡਿੱਗ ਗਏ, ਕਿੱਦਾਂ ਡਿੱਗ ਗਏ ਹੋ?
ਘਬਰਾਹਟ ਜਿਹੀ ਹੋਣ ਡਈ ਸੀ ਉੱਥੇ ਬੈਠੀ ਨੂੰ।
ਹਾਂ।
ਦਿਲ ਨੂੰ ਕੁਛ ਹੋਣ ਡਿਆ ਸੀਗਾ ਤੇ ਮੈਂ ਆਵਾਜ਼ਾਂ ਵੂਜਾਂ ਮਾਰੀਆਂ, ਕਿਸੇ ਨੇ ਆਵਾਜ਼ ਨਾ ਦਿੱਤੀ, ਇੱਥੇ ਕੋਈ ਹੈ ਹੀ ਨਹੀਂ ਸੀ ਲਾਗੇ।
ਕਿਉਂ, ਭਾਬੀ ਕਿੱਥੇ ਗਏ ਸੀ?
ਭਾਬੀ ਦਾ ਵੀ ਕੀ ਪਤਾ, ਕਿਤੇ ਅੰਦਰ ਉਂਦਰ ਵੜੀ ਸੀ ਘਰੇ।
ਦੱਸ, ਬੰਦਾ ਡਿੱਗ ਜੇ ਤੇ ਪਤਾ ਹੀ ਨਾ ਲੱਗੇ।
ਫੇਰ ਮੈਂ ਮੁੜ ਕੇ ਆਵਾਜ਼ਾਂ ਮਾਰੀਆਂ ਵੀ ਮੈਨੂੰ ਕੋਈ ਪਾਣੀ ਦਾ ਘੁੱਟ ਦਓ, ਮੇਰੇ ਦਿਲ ਨੂੰ ਕੁਛ ਹੋਣ ਡਿਆ।
ਹਾਂ, ਜ਼ਿਆਦਾ ਤੇ ਨਹੀਂ ਮੰਮੀ ਲੱਗੀ ਸੱਟ?
ਦੱਸਨੀ ਆ ਤੈਨੂੰ। ਫੇਰ ਮੈਂ ਹਾਰ ਕੇ ਉੱਠੀ ਆਪ ਹੀ।
ਠੀਕ ਆ।
ਉੱਠ ਕੇ ਜਾ ਕੇ ਤੇ ਪਾਣੀ ਪੀਨੀ ਆ ਰਸੋਈ ਚੋਂ।
ਹਾਂ।
ਤੇ ਪਾਣੀ ਪੀਣ ਉੱਠੀ ਤੇ ਡਿੱਗ ਪਈ।
ਡਿੱਗ ਪਈ, ਉਹ ਚੱਕਰ ਜਿਹਾ ਆ ਗਿਆ।
ਤੇ ਉਹ ਥੱਲੇ ਗੋਡਾ ਵੱਜ ਗਿਆ, ਚੱਕਰ ਆ ਗਿਆ।
ਹਾਂ।
ਫੇਰ ਮੈਂ ਉਹਦੇ ਨੂੰ ਆਵਾਜ਼ਾਂ ਮਾਰੀਆਂ, ਡਿੱਗੀ ਨੇ।
ਹਾਂ।
ਉਹਦੇ ਵੇ ਉਹਦੇ, ਕਿੱਥੇ ਆ ਤੂੰ? ਫੇਰ ਉਹ ਵਿਚਾਰਾ ਆਇਆ ਮੇਰੀ ਆਵਾਜ਼ ਸੁਣ ਕੇ ਤੇ ਉਹਨੇ ਆਣ ਕੇ ਮੈਨੂੰ ਉਠਾ ਲਿਆ।
ਅੱਛਾ।
ਉਠਾਲ ਕੇ ਤੇ ਮੈਨੂੰ ਮੰਜੀ ਤੇ ਬਿਠਾ ਕੇ ਫਿਰ ਵਿਚਾਰੇ ਨੇ ਪਾਣੀ ਪੂਣੀ ਪਿਆ ਲਿਆ।
ਤੇ ਮੰਮੀ, ਤੁਸੀਂ ਮੈਨੂੰ ਫੋਨ ਤੇ ਕਰਦੇ, ਮੈਨੂੰ ਤਾਂ ਗਵਾਂਢ ਤੋਂ ਫੋਨ ਗਿਆ ਸੀ।
ਤੇ ਮੈਂ ਤੇ ਅੱਗੇ ਆਖਣ ਡਈ ਹਾਂ ਵੀ ਮੇਰੇ ਕੋਲ ਫੋਨ ਨੀ ਗਾ ਤੇ ਫੋਨ ਕਿਸੇ ਨੇ ਕੀਤਾ ਹੀ ਨਹੀਂ। ਮੈਂ ਆਖਣ ਡਈ ਹਾਂ ਜੀਵਨ ਦੱਸ।
ਮੈਨੂੰ ਕੱਲ ਸ਼ਾਮੀ ਫੋਨ ਗਿਆ ਸੀ।
ਅੱਛਾ।
ਮੈਂ ਜਦੋਂ ਹੀ ਮੈਂ ਸੁਣਿਆ ਨਾ ਤੁਹਾਡੇ ਸੱਟ ਲੱਗੀ ਆ, ਤੇ ਮੈਂ ਤੇ ਇਹਨਾਂ ਨੂੰ ਕਹਿਣੀ ਕਿ ਹੁਣੇ ਚੱਲੀਏ, ਪਰ ਨਾ ਹਨੇਰਾ ਹੋ ਗਿਆ ਸੀ ਤੇ ਮੰਮੀ ਸਾਡੇ ਕਹਿੰਦੇ ਨਹੀਂ, ਸਵੇਰੇ ਜਾਇਓ।
ਅੱਛਾ।
ਹੁਣੇ ਪਰਨੇ 'ਚ ਇਦਾਂ ਹੀ ਮੈਂ ਇਹਨਾਂ ਨੂੰ ਲੈ ਕੇ ਆਈ। ਮੈਂ ਕਿਹਾ ਪਹਿਲੇ ਮੈਨੂੰ ਮੰਮੀ ਕੋਲ ਛੱਡ ਕੇ ਜਾਓ।
ਦੱਸ।
ਮੈਨੂੰ ਬਹੁਤ ਟੈਨਸ਼ਨ ਪਈ, ਮੰਮੀ ਦੇ ਪਤਾ ਨਹੀਂ ਕਿੰਨੀ ਕੁ ਸੱਟ ਲੱਗੀ ਆ।
ਹਾਂ, ਸੁਣ ਕੇ ਧੀਏ ਏਦਾਂ ਹੀ ਆ ਨਾ, ਧੀਆਂ ਸੁਣਨ ਤੇ ਫਿਰ ਧੀਆਂ ਨੂੰ ਤੇ ਏਦਾਂ ਹੀ ਹੁੰਦਾ ਵਾ।
ਜੀ ਹੁਣ ਤੁਸੀਂ ਚੈੱਕ ਕਰਾਇਆ ਗੋਡਾ?
ਆਹੋ, ਡਾਕਟਰ ਸੱਦਿਆ ਸੀ ਇੱਥੇ ਘਰ ਹੀ, ਉਹ ਆਂਦਾ ਕੋਈ ਨੀ ਆ ਦੇ ਗਿਆ।
ਤੇ ਘਰ ਸੱਦਿਆ ਸੀ?
ਆਹੋ, ਦਵਾਈ ਦਵੂਈ ਦੇ ਗਿਆ ਸੀ ਤੇ ਆਂਦਾ ਸੀ ਕੋਈ ਨੀ ਮਲੋ, ਟੂਪ ਟਾਪ ਮਲੋ, ਕੋਈ ਨੀ ਹੋ ਜਾਣਾ।
ਲੈ ਦੱਸ।
ਤੇ ਓਦਾਂ
ਉਹ ਐਕਸਰਾ ਤੇ ਕਰਾਉਣਾ ਸੀ ਇਹਦਾ, ਕਿਤੇ ਜ਼ਿਆਦਾ ਸੱਟ ਨਾ ਹੁੰਦੀ।
ਵੇਖੋ ਹੁਣ ਕੀ ਕਰਦੇ ਆ, ਆਖਾਂਗੀ ਮੁੰਡੇ ਨੂੰ ਜੇ ਮੰਨੇਗਾ ਤੇ।
ਵੇਖੀ ਕਹਿੰਦਾ ਜੀ।
ਮੈਨੂੰ ਹੁਣ ਕੀ ਪਤਾ ਕੀ ਕਰਦੇ ਫਿਰਦੇ ਆ ਇਹ। ਕੋਈ ਨਹੀਂ, ਭਾਬੀ ਨੂੰ ਆਉਣ ਦੋ। ਮੈਂ ਕਹਿੰਦੀ ਆ ਨਾ ਕਿ ਮੰਮੀ ਦਾ ਐਕਸਰਾ ਕਰਾ ਕੇ ਲਿਆਓ। ਤੁਹਾਨੂੰ ਨਹੀਂ ਪਤਾ ਗੋਡੇ ਦਾ ਕੰਮ ਹੈ, ਬਾਅਦ ਚ ਤੁਰਨਾ ਫਿਰਨਾ ਵੀ ਤੇ ਹੈਗਾ ਹੀ ਆ।
ਬਜ਼ੁਰਗ ਸਰੀਰ ਆ, ਕਿਤੇ ਵੱਧ ਸੱਟ ਲੱਗੀ ਤੇ ਫਿਰ।
ਆਹੋ, ਕੋਈ ਗੱਲ ਨਹੀਂ। ਮਾਰੋ, ਕਿੱਥੇ ਭਾਬੀ? ਆਵਾਜ਼ ਮਾਰੋ।
ਇੱਥੇ ਹੀ ਕਿਤੇ ਹੋਣੀ ਆ ਬਾਹਰ ਪੁੱਤ, ਕੀ ਪਤਾ ਈ। ਬਾਹਰ ਕੋਈ ਕਰਦੀ ਹੋਣੀ ਆ ਕੰਮ।
ਬਾਹਰ ਤੇ ਸਾਨੂੰ ਤੇ ਕੋਈ ਲੱਭਾ ਨਹੀਂ ਹੈਗਾ।
ਨਹੀਂ ਲੱਭੀ? ਪਤਾ ਨੀ।
ਭਾਬੀ, ਲੈ ਆਵਾਜ਼ ਵੀ ਨਹੀਂ ਦੇਣ ਦੀ।
ਉਹਨੂੰ ਤੇ ਮੈਂ ਆਖਿਆ ਫੋਨ ਹੀ ਕਰਦੇ ਕੁੜੀ ਨੂੰ, ਤੇ ਆਂਦੀ ਫੋਨ ਕਰਕੇ ਕੀ ਕਰਨਾ ਤੂੰ, ਹੁਣ ਕੁੜੀ ਨੇ ਤੇ ਕੁੜੀ ਨੇ ਤੈਨੂੰ ਕੀ ਆਣ ਕੇ ਕਰ ਦੇਣਾ ਵਾ, ਆਰਾਮ ਆਰਾਮ ਨਾਲ ਰੋਟੀ ਪਾਣੀ ਖਾ ਤੇ ਬਹਿ, ਦਵਾਈ ਦਵੂਈ ਖਾ।
ਅੱਛਾ। ਆਹੋ, ਉਹਨੂੰ ਕੀ ਲੋੜ ਆ ਫੋਨ ਕਰਨ ਦੀ? ਉਹ ਤੇ ਕਹਿੰਦੀ ਹੋਣੀ ਚੰਗਾ ਹੋਵੇ ਨਾ ਹੀ ਆਵੇ।
ਮੈਂ ਕਿਹਾ ਚਲੋ ਤੇਰੀ ਮਰਜ਼ੀ ਧੀਏ, ਮੈਂ ਕੀ ਆਖਣਾ।
ਦੱਸ, ਇਹ ਕੰਮ ਇਹ ਤੇ ਚੰਗੇ ਥੋੜੋ ਆ। ਤਾਂ ਹੀ ਨਾ ਕਿ ਇਹ ਕੰਮ ਇਹ ਤੇ ਚੰਗੇ ਥੋੜੋ ਆ। ਫੋਨ ਕਰਕੇ ਬੰਦਾ ਦੱਸ ਤੇ ਸਕਦਾ ਨਾ ਕਿ ਮੰਮੀ ਤੇ ਸੱਟ ਲੱਗੀ ਹੈ।
ਹੁਣ ਕੀ ਪਤਾ ਕਿੱਥੇ ਆ, ਆਵਾਜ਼ ਹੀ ਨਹੀਂ ਦਿੱਤੀ, ਕਿੱਥੇ ਆ ਪਤਾ ਨਹੀਂ ਵੜੀ।
ਆਵਾਜ਼ ਕਿੰਨੇ ਮਾਰੀ ਮੈਨੂੰ? ਮਾਈ ਦੇ ਕਮਰੇ 'ਚ ਕਿਹੜੀਆਂ ਆਵਾਜ਼ਾਂ ਆਉਂਦੀਆਂ ਵਾ? ਇਹਦੇ ਲਾਗੇ ਕੌਣ ਆ ਗਿਆ? ਹਾਏ ਹਾਏ, ਵੇਖਾਂ ਜਾ ਕੇ, ਕਿਤੇ ਗਵਾਂਢੋਂ ਤਾਂ ਨਹੀਂ ਆਇਆ ਕੋਈ? ਕੁੜੀ ਇਹਦੀ ਨੂੰ ਤੂੰ ਫੋਨ ਨਹੀਂ ਕੀਤਾ, ਉਹਨੇ ਕਿੱਥੋਂ ਆ ਜਾਣਾ ਸੀਗਾ? ਨਾ ਇਹਦੇ ਜਵਾਈ ਦਾ ਟਾਈਮ ਆਉਣ ਦਾ, ਉਹ ਵੀ ਨੌਕਰੀ ਪੇਸ਼ੇ ਵਾਲਾ ਵਾ। ਚੱਲ ਵੇਹਨੀ ਆ ਜਾ ਕੇ ਭਲਾ, ਕਿਤੇ ਚੁਗਲੀਆਂ ਨਾ ਕਰਦੀ ਹੋਵੇ ਮੇਰੀਆਂ। ਹੈਂ, ਆਹ ਤੇ ਧੀ ਜਵਾਈ ਆਏ ਆ। ਹਾਏ ਹਾਏ, ਇਹਨਾਂ ਨੂੰ ਕਿੰਨੇ ਦੱਸਤਾ? ਪੈ ਗਿਆ ਪੰਗਾ ਅੰਤਰਾ ਕਿਤੇ। ਮੈਂ ਤਾਂ ਡਰਦੀ ਨਹੀਂ ਫੋਨ ਕਰਨ ਡਈ, ਭਿਆਨ ਕੇ ਤੇ ਕੁੜੀ ਨੇ ਲਾਗੇ ਬਹਿ ਜਾਣਾ ਵਾ। ਹੁਣ ਕੀ ਕਰਾਂ? ਚੱਲ ਪਾਣੀ ਤੇ ਦਵਾਂ ਇਹਨਾਂ ਨੂੰ ਪਹਿਲਾਂ ਮੈਂ।
ਮੰਮੀ, ਆਵਾਜ਼ ਮਾਰੀ।
ਆ ਗਈ, ਆ ਗਈ।
ਅੱਛਾ, ਆਹੋ, ਹੁਣ ਤਾਂ।
ਹਾਂ, ਪਾਣੀ ਲੈ।
ਲੈ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਆ ਲਓ।
ਮੈਂ ਬੜੀਆਂ ਆਵਾਜ਼ਾਂ ਮਾਰੀਆਂ, ਤੁਸੀਂ ਆਵਾਜ਼ ਨਹੀਂ ਦਿੱਤੀ।
ਹਾਏ ਹਾਏ, ਆਵਾਜ਼ ਕਾਹਦੀ ਦੇਣੀ ਆ? ਤੁਹਾਨੂੰ ਪਤਾ ਹੀ ਆ ਨਾ ਵੀ ਕੰਮ ਸਾਰਾ ਹੀ ਮੈਨੂੰ ਕਰਨਾ ਪੈਂਦਾ। ਕੰਮ ਕਰਕੇ ਤੇ ਜੇ ਮੈਂ ਘੜੀ ਕੁ ਅੰਦਰ ਗਈ ਆ ਤੇ ਕਿਤੇ ਨੀਂਦ ਆ ਗਈ ਸੀਗੀ ਤੇ ਨਹੀਂ ਮੈਨੂੰ ਪਤਾ ਲੱਗਾ।
ਠੀਕ ਹੈ, ਹੋਰ ਸੁਣਾਓ, ਠੀਕ ਠਾਕ ਹੋ?
ਹਾਂ, ਠੀਕ ਠਾਕ। ਤੇ ਤੁਹਾਨੂੰ ਕਿੱਦਾਂ ਪਤਾ ਲੱਗ ਗਿਆ?
ਭਾਬੀ, ਤੁਸੀਂ ਤੇ ਫੋਨ ਕੀਤਾ ਨਹੀਂ, ਤੁਹਾਡਾ ਫਰਜ਼ ਸੀ ਨਾ ਫੋਨ ਕਰਨ ਦਾ। ਮੈਨੂੰ ਤੇ ਗੁਆਂਢੀਆਂ ਨੇ ਫੋਨ ਕਰਕੇ ਦੱਸਿਆ ਕਿ ਮੰਮੀ ਦੇ ਸੱਟ ਲੱਗੀ ਆ।
ਲੈ ਦੱਸ, ਮੈਂ ਟੈਨਸ਼ਨ ਨਹੀਂ ਦੇਣਾ ਚਾਹੁੰਦੀ, ਮੈਨੂੰ ਪਤਾ ਹੀ ਧੀਆਂ ਨੂੰ ਟੈਨਸ਼ਨ ਹੋ ਜਾਂਦੀ ਆ।
ਪਰ ਤੁਸੀਂ ਆਪ ਵੇਖੋ ਨਾ, ਹੁਣ ਸੱਟ ਲੱਗੀ ਆ, ਟੈਨਸ਼ਨ ਤੇ ਹੋਣੀ ਆ। ਚੱਲ ਕੋਈ ਨਹੀਂ, ਬੰਦਾ ਹਾਲ ਚਾਲ ਹੀ ਪੁੱਛਣ ਆ ਜਾਂਦਾ, ਐਡੀ ਕਿਹੜੀ ਗੱਲ ਸੀ ਜੇ ਤੁਸੀਂ ਫੋਨ ਕਰ ਦਿੰਦੇ ਤਾਂ।
ਮੈਂ ਤੇ ਚੰਗਾ ਹੀ ਸੋਚਿਆ ਆਪਣੇ ਵੱਲੋਂ, ਪਰ ਮੇਰੀ ਨਾ ਚੰਗੀ ਗੱਲ ਵੀ ਮਾੜੀ ਲੱਗਦੀ ਆ ਸਾਰਿਆਂ ਨੂੰ।
ਉਹ ਨਹੀਂ ਗੱਲ ਹੈਗੀ, ਤੁਸੀਂ ਮਾੜਾ ਜਿਹਾ ਫੋਨ ਕਰਕੇ ਦੱਸ ਸਕਦੇ ਸੀ।
ਦੱਸਿਆ ਮੈਂ ਤਾਂ ਨਹੀਂ, ਉਹੀ ਗੱਲ ਵੀ ਪ੍ਰਾਹੁਣਾ ਕੰਮਕਾਰ ਵਾਲਾ ਵਾ, ਹੈਂ, ਡਿਊਟੀ ਵੀ ਜਾਣਾ ਹੁੰਦਾ ਵਾ, ਤਾਂ ਕਰਕੇ ਮੈਂ ਕੀ ਟੈਨਸ਼ਨ ਦੇਣੀ ਆ।
ਪਰ ਤੁਹਾਨੂੰ ਇੰਨਾ ਤੇ ਪਤਾ ਨਾ ਭਾਬੀ ਕਿ ਇਹ ਥੋੜੋ ਕਿ ਜ਼ਰੂਰੀ ਥੋੜੋ ਕਿ ਖੁਸ਼ੀ ਦੇ ਮੌਕੇ ਤੇ ਆਣਾ ਹੁੰਦਾ ਪੇਕੇ, ਦੁੱਖ ਸੁੱਖ 'ਚ ਵੀ ਤੇ ਆਣਾ ਬਣਦਾ ਹੀ ਹੈ ਨਾ ਧੀ ਦਾ।
ਚੱਲ ਮੈਂ ਤੇ ਆਪਣੇ ਵੱਲੋਂ ਚੰਗਾ ਹੀ ਕੀਤਾ ਸੀਗਾ ਵੀ ਚੱਲ ਹੌਲੀ ਨਾਲ ਫੋਨ ਕਰਕੇ ਥੋੜਾ ਆਰਾਮ ਆ ਜਾਊਗਾ ਤੇ ਫਿਰ ਮੈਂ ਫੋਨ ਕਰਕੇ ਦੱਸ ਦੂੰਗੀ।
ਚਲੋ ਕੋਈ ਨਹੀਂ, ਹੁਣ ਤੇ ਮੈਂ ਆ ਗਈ ਆ, ਹੁਣ ਕਿਹੜੀ ਗੱਲ ਹੈ।
ਚਲੋ ਬੈਠੋ ਤੁਸੀਂ, ਮੈਂ ਚਾਹ ਲਿਆਵਾਂ ਬਣਾ ਕੇ।
ਨਹੀਂ, ਚਾਹ ਨਹੀਂ ਪੀਣੀ, ਇਹਨਾਂ ਨੇ ਜਾਣਾ
ਨਹੀਂ, ਚਾਹ ਨਾ ਬਣਾਇਓ
ਕਿਉਂ?
ਹੈ।
ਤੁਸੀਂ। ਨਹੀਂ, ਮੈਂ ਜਾਣਾ, ਮੈਂ ਬਸ ਛੱਡਣ ਹੀ ਆਇਆ ਸੀ।
ਅੱਛਾ, ਰਹਿਣਾ ਵਾ?
ਇਹ ਤੇ ਕਹਿਣ ਡਈ ਮੈਨੂੰ 2-4 ਦਿਨ ਛੱਡਿਆ, ਤੇ ਮੈਂ ਕੋਈ ਗੱਲ ਨਹੀਂ, ਤੂੰ ਭਾਵੇਂ 10 ਦਿਨ ਲਾ ਕੇ ਆ, ਜਿੰਨਾ ਚਿਰ ਤੱਕ ਮੰਮੀ ਨਹੀਂ ਠੀਕ ਹੁੰਦੀ ਤਾਂ ਚਿਰ ਤੱਕ
ਅੱਛਾ ਅੱਛਾ। ਤੇ ਤੁਹਾਡਾ ਪਿੱਛੇ ਦਾ ਸਰ ਜੂਗਾ?
ਕੋਈ ਨਹੀਂ, ਸਾਰ ਲਾਂਗੇ, ਹੁਣ ਮਾੜਾ ਟਾਈਮ ਤੇ ਆਉਂਦਾ ਹੀ ਹੈ ਕਿਸੇ ਨਾ ਕਿਸੇ ਤੇ, ਏਡੀ ਕਿਹੜੀ ਗੱਲ ਆ।
ਤੇ ਤੁਹਾਡੀ ਮੰਮੀ ਠੀਕ ਵਾ?
ਮੰਮੀ ਠੀਕ ਆ ਵਾ।
ਅੱਛਾ ਅੱਛਾ।
ਹਾਂਜੀ ਹਾਂਜੀ, ਦਵਾਈ ਦਾਰੂ ਚੱਲਦਾ ਵਾ ਤੇ ਪਰ ਤੁਰੇ ਫਿਰਦੇ ਆ।
ਅੱਛਾ ਅੱਛਾ, ਮੈਂ ਕਿਹਾ ਆਪਣੇ ਘਰਾਂ ਦਾ ਵੀ ਮਹਾ ਔਖਾ ਹੀ ਹੁੰਦਾ ਵਾ ਨਾ।
ਨਹੀਂ, ਮੰਮੀ ਨੇ ਭੇਜਿਆ, ਕਹਿੰਦੇ ਕੋਈ ਗੱਲ ਨਹੀਂ, ਤੂੰ ਰਹਿ ਕੇ ਆ,
ਕੋਈ ਨਹੀਂ, ਸਾਰ ਲਾਂਗੇ ਔਖਾ ਸੌਖਾ ਆਪਣਾ
ਅੱਛਾ
ਸਾਰ ਲਾਂਗੇ।
ਦਵਾਈ ਦਾਰੂ।
ਲਾਗੇ ਹੈਗੀ ਹੈ ਗਵਾਂਢ, ਨੂੰਹ ਹੈਗੀ ਹੈ ਤਾਏ ਦੀ, ਉਹ ਆਉ ਜਾਂਦੀ, ਰੋਟੀ ਪਾਣੀ ਬਣਾ ਜਾਂਦੀ ਹੈ।
ਅੱਛਾ, ਚਲੋ ਕੋਈ ਨੀ, ਬਹਿ ਜਾਓ, ਫਿਰ ਮੈਂ ਚਾਹ ਤੇ ਬਣਾਵਾਂ ਘੁੱਟ, ਚਾਹ ਪੀ ਕੇ ਚਲ ਜਾਓ।
ਨਹੀਂ ਨਹੀਂ, ਚਾਹ ਨਹੀਂ ਗੀ ਮੈਂ ਪੀਣੀ, ਮੈਂ ਚੱਲ ਜਾਣਾ ਵਾ।
ਹਾਂ,
ਨਹੀਂ, ਇਹਨਾਂ ਨੇ ਮੈਨੂੰ ਛੱਡਣ ਨਹੀਂ ਆਉਣਾ ਸੀ ਬਾਅਦ 'ਚ, ਹੁਣ ਉਹਨਾਂ ਨੇ ਡਿਊਟੀ ਜਾਣਾ ਹੈ।
ਅੱਛਾ।
ਚਲੋ ਫਿਰ ਤੁਸੀਂ ਜਾਓ, ਕੋਈ ਨਾ।
ਲੈ ਦੱਸ, ਬਹਿ ਲੈਂਦੇ ਘੜੀ ਚਾਹ ਪਾਣੀ ਪੀ ਕੇ।
ਨਹੀਂ ਨਹੀਂ, ਮੈਂ ਪਹਿਲਾਂ ਹੀ ਕਹਿ ਕੇ ਆਇਆ। ਚਲ ਠੀਕ ਆ ਮੰਮੀ, ਤੂੰ ਖਿਆਲ ਰੱਖੋ ਆਪਣਾ।
ਹਾਂ, ਚੰਗਾ ਪੁੱਤ, ਚੰਗਾ।
ਹਾਂ, ਚਲ ਠੀਕ, ਕੋਈ ਲੋੜ ਪਊ ਤੇ ਮੈਨੂੰ ਫੋਨ ਕਰ ਦਿਓ, ਠੀਕ ਆ।
ਹਾਂਜੀ, ਕੋਈ ਨਹੀਂ, ਮੈਂ ਕਰ ਲਾਂਗੀ। ਮੰਮੀ ਵੇਖ ਕਿੱਦਾਂ ਰੰਗ ਬਦਲਿਆ, ਪਹਿਲੀ ਟੈਨਸ਼ਨ ਨਹੀਂ ਦੇਣਾ ਚਾਹੁੰਦੀ, ਇੰਨਾ ਨਹੀਂ ਹੈ ਕਿ ਫੋਨ ਨਹੀਂ ਕਰਨਾ ਚਾਹੁੰਦੀ।
ਏਦਾਂ ਹੀ ਕਰਦੀ, ਏਦਾਂ ਹੀ ਕਰਦੀ ਆ
ਹੁਣ ਨਾ ਇਹਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ ਕਿ ਇਹ ਰਹਿਣ ਆ ਗਈ ਹੈ।
ਉਹ।
ਲਖਬੀਰ ਨੇ ਜੋ ਕਹਿਤਾ ਕਿ 10 ਦਿਨ ਰੁਕ ਜਾ, ਹੁਣ ਇਹਨੂੰ ਪਤਾ ਨਹੀਂ ਕੀ ਬਣਨਾ ਇਹਦਾ।
ਆਹ, ਉਹਨੂੰ ਤਾਂ ਪੈ ਗਿਆ ਫਿਕਰ ਵੀ ਇਹ ਰਹਿਣ ਆ ਗਈ, ਮੈਂ ਤਾਂ ਫੋਨ ਨਹੀਂ ਕੀਤਾ ਵੀ ਆਵੇ ਨਾ।
ਫਿਕਰ। ਫੋਨ ਨਹੀਂ ਕੀਤਾ, ਫੋਨ ਇਹਨੇ ਨਾ ਜਾਣ ਬੁੱਝ ਕੇ ਨਹੀਂ ਕੀਤਾ, ਚਲਾਕ ਬਥੇਰੀ ਆ।
ਜਾਂ ਹਾਂ, ਜਾਣ ਕੇ ਨਹੀਂ ਕੀਤਾ ਕਿ ਇਹੋ ਗੱਲ ਵੀ ਆਉਣ ਨਾ।
ਹੁਣ ਸੱਚੀ ਬਣ, ਹਾਂ ਸੱਚੀ ਬਣਨ ਦੀ ਆ। ਕੋਈ ਗੱਲ ਨਹੀਂ, ਮੈਂ ਵੀ ਹੁਣ ਇੱਥੇ ਹੀ ਆ, ਦੇਖਦੀ ਮੈਨੂੰ ਕੀ ਕਰਦੀ ਹੈ।
ਹਾਂ, ਆਹੋ, ਨਹੀਂ ਹੁਣ ਪਤਾ ਲੱਗੂ ਨਾ ਜਦੋਂ 4 ਦਿਨ ਰਹੇਂਗੀ ਲਾਗੇ।
ਹਾਂ ਚਲੋ ਬੈਠੋ ਤੁਸੀਂ ਨਾ, ਆਰਾਮ ਕਰੋ, ਤੇ ਮੈਂ ਨਾ ਦੇ ਬੈਗ 'ਚ ਕੱਪੜੇ ਲੀੜੇ ਕੱਢ ਲਾਂ ਆਪਣੇ।
ਚੰਗਾ, ਕੱਢ ਲਾ।
ਹਾਂ ਠੀਕ।